ਬਹੁਤ ਦੁੱਖ ਦੀ ਗੱਲ ਹੈ ਕਿ ਜੋ ਅਮਰੀਕਾ ਤੋਂ ਰਿਪੋਰਟ ਹੋ ਕੇ 104 ਲੋਕ ਭਾਰਤ ਦੇ ਆਏ ਆ ਤੇ ਜਿਹਦੇ ਵਿੱਚ ਗੁਜਰਾਤ ਹਰਿਆਣਾ ਤੇ ਪੰਜਾਬ ਦੇ ਜਿਹੜੇ ਦਿੱਤੋਂ ਵੱਧ ਜਿਹੜੇ ਨੌਜਵਾਨ ਸੁੱਝੇ ਆ ਤੋਂ ਬਹੁਤ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੌਜੀ ਰਸਤੇ ਦੇ ਵਿੱਚ ਬੇੜੀਆਂ ਪਾ ਕੇ ਹਥਕੜੀਆਂ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ ਜਿਹੜਾ 35 ਘੰਟੇ ਜਿਹੜਾ ਹੈਗਾ ਉਹਨਾਂ ਨੂੰ ਜਹਾਜ਼ਤ ਰੱਖਿਆ ਗਿਆ ਜਿਸ 1 ਕੋਈ ਡਾਲਰ ਸੀ ਸੋ ਬੜੀ ਦੁਖਦਾਈ ਗੱਲ ਇਹ ਲੋਕ ਜਿਹੜੇ ਵੀ ਸਾਡੇ ਜਾਂਦੇ ਆ ਇਹ ਕੋਈ ਅਪਰਾਧੀ ਨਹੀਂ ਜਾਂ ਕ੍ਰਿਮੀਨਲ ਨਹੀਂ ਜਾਂ ਅਤਵਾਦੀ ਨਹੀਂ ਇਹ ਸਿਰਫ ਰੋਜ਼ਗਾਰ ਦੀ ਭਾਲ ਵਿੱਚ ਜਾਂਦੇ ਆ ਤੇ ਉੱਥੇ ਇੱਕ ਮੁਲਕ ਨਹੀਂ ਸਾਰੇ ਮੁਲਕਾਂ ਦੇ ਲੋਕ ਉੱਥੇ ਜਾ ਗਏ ਆ ਸੋ ਜ਼ਿਆਦਾ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਚਾਸੇ ਦੇ ਕੇ ਬੜੇ ਖਤਰਨਾਕ ਰਸਤੇ ਆ ਰਹੀ ਪੇਛੇ ਦੇ ਉਹਨਾਂ ਦੇ ਉੱਤੇ ਕਾਰਵਾਈ ਹੋਵੇ ਇਹ ਜਿਹੜਾ ਹੈਗਾ ਵਰਦਾਰਾ ਰੁਕਣਾ ਚਾਹੀਦਾ ਸੀ ਬੇਨਤੀ ਕਰਾਂਗਾ ਨੌਜਵਾਨਾਂ ਨੂੰ ਵੀ ਪੜ੍ਹ ਲਿਖ ਕੇ ਜਾਓ ਕੋਈ ਮੁਲਕ ਦੇ ਨਹੀਂ ਤੁਹਾਨੂੰ ਮੋੜਦਾ ਹਰ ਮੁਲਕ ਦੇ ਵਿੱਚ ਤੁਸੀਂ ਜਾ ਕੇ ਆਪਣਾ ਟਿਕ ਵੀ ਸਕਦੇ ਆ ਰੋਜ਼ਗਾਰ ਕਰਕੇ ਵਾਪਸ ਵੀ ਆ ਸਕਦੇ ਆ ਪਰ ਜਦੋਂ ਅਸੀਂ ਗਲਤ ਤਰੀਕੇ ਨਾਲ ਜਾਂਦੇ ਆ ਪਹਿਲੀ ਗੱਲ ਤਾਂ ਉਸੇ ਜਾਣ ਦੇ ਵਿੱਚ ਬੜਾ ਵੱਡਾ ਰਿਸਕਾ ਸੀ ਕਾਫੀ ਲੜਕੀਆਂ ਨੂੰ ਵਾਪਸ ਉਹਨਾਂ ਦੇ ਪੇਰੈਂਟਸ ਨੂੰ ਦੇ ਕਹਿਣ ਦੇ ਉੱਤੇ ਮਗਉਆ ਜਿਹੜੇ ਬੜੇ ਮਾਹਬਾਪ ਬੜੇ ਲਾਚਾਰ ਅਵਸਥਾ ਦੇ ਵਿੱਚ ਜਦੋਂ ਬੱਚਾ ਬਾਹਰ ਫਸ ਜਾਂਦਾ ਤੇ ਜਿਸ ਤਰ੍ਹਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਗਏ ਨੌਜਵਾਨ ਜਿਹੜੇ ਹੈ ਉਹਨਾਂ ਨੂੰ 15 ਦਿਨਾਂ ਦੇ ਵਿੱਚ 20 ਦਿਨਾਂ ਦੇ ਵਿੱਚ ਜਿਹੜੇ ਵਾਪਸ ਆ ਗਏ ਜਿਹੜੇ 50-50 ਲੱਖ ਲਾ ਕੇ ਗਏ ਆ ਸੋ ਇੱਕ ਤਾਂ ਉਹਨਾਂ ਦੇ ਘਰ ਬੱਟੇ ਗਏ ਜੋ ਕੁਝ ਸੀਗਾ ਉਹਨਾਂ ਨੇ ਜਿਹੜਾ ਹੈ ਵੇਚ ਵਟ ਕੇ ਏਜੰਡਾ ਨੂੰ ਦੇ ਦਿੱਤਾ ਤੇ ਬੱਚੇ ਵੀ ਵਾਪਸ ਆ ਗਏ ਇੱਕ ਬੜੀ ਦੁਖਦਾਈ ਗੱਲ ਜਿਹੜੇ ਵੀ ਏਜੰਟ ਐ ਹੋਜੇ ਕਾਰੋਬਾਰ ਕਰਦੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਮਨੁੱਖੀ ਤਸ਼ਕਰੀ ਜਿਹੜੀ ਹੈ ਰੁਕਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਸਾਡੇ ਵਾਪਸ ਆਏ ਜਿਨ੍ਹਾਂ ਦੇ ਪੀੜਿਤ ਪਰਿਵਾਰ ਆ ਉਹਨਾਂ ਦੇ ਨਾਲ ਸਾਡੀ ਹਮਦਰਦੀ ਹੈ ਤੇ ਉਹਨਾਂ ਦੇ ਨਾਲ ਹਮਦਰਦੀ ਦੇ ਨਾਲ ਵਿਹਾਰ ਕਰਨਾ ਚਾਹੀਦਾ ਤਾਂ ਕਿ ਉਹ ਦੁਬਾਰਾ ਜਿਹੜਾ ਹੈਗਾ ਆਪਣੇ ਆਪ ਨੂੰ ਸਥਾਪਿਤ ਕਰ ਸਕਣ ਸੋ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਜੋ ਵਤੀਰਾ ਅਮਰੀਕਾ ਨੇ ਸਾਡੇ ਨੌਜਵਾਨਾਂ ਪ੍ਰਤੀ ਅਪਣਾਇਆ ਇਹ ਨਹੀਂ ਸੀ ਹੋਣਾ ਚਾਹੀਦਾ ਇਹਦੇ ਵਿੱਚ ਸਾਰੇ ਪੂਰੇ ਭਾਰਤ ਦੇ ਵਿੱਚ ਰੋਸ ਆ ਕਿਉਂਕਿ ਇਹ ਕੋਈ ਬੰਦੇ ਅਪਰਾਧੀ ਨਹੀਂ ਜੇ ਕੋਈ ਅਪਰਾਧੀ ਹੈ ਜੇ ਕੋਈ ਸ਼ਵ ਦੇ ਉੱਤੇ ਜਿਸ ਤਰੀਕੇ ਨਾਲ ਵੀ ਕਾਨੂੰਨ ਕੰਮ ਕਰਦਾ ਉਹਦੇ ਉੱਤੇ ਕਿਸੇ ਨੂੰ ਕੋਈ ਅਧਰਾਜ ਵੀ ਨਹੀਂ ਹੁੰਦਾ ਪਰ ਇਹ ਤਾਂ ਲੋਕ ਕਿਰਤ ਕਰਨ ਵਾਲੇ ਲੋਕ ਸੀ ਜਿਨ੍ਹਾਂ ਨੂੰ ਇਹੋ ਜਿਹੀ ਜਿਹੜੀ ਹੈਗੀ ਆ ਸਜ਼ਾ ਦਿੱਤੀ ਗਈ ਹੈ ਇਹਦੇ ਵਾਸਤੇ ਜਿਹੜੀ ਹੈਗੀ ਆ ਸਰਕਾਰ ਨੂੰ ਵਿਦੇਸ਼ ਮੰਤਰਾਲੇ ਨੂੰ ਜਿਹੜਾ ਹੈ ਅਮਰੀਕਾ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਤੇ ਜੇ ਕੋਈ ਹੋਰ ਫਿਰ ਵੀ ਆਉਂਦਾ ਤੇ ਇਹੋ ਜਿਹੇ ਤਰੀਕੇ ਨਾਲ ਨਹੀਂ ਆਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਇਹ ਸਾਡੇ ਨੌਜਵਾਨ ਆਏ ਇਹਦੇ ਵਾਸਤੇ ਅਸੀਂ ਫਿਰ ਦੁਬਾਰਾ ਬੇਇਜ਼ਤੀ ਕਰ